ਜਿਨ੍ਹਾਂ ਨੇ ਵੀ ਰਾਤ ਨੂੰ ਆਉਣਾ, ਜਗਰਾਤੇ ਦੇ ਜਾਗਣਾ ਆ, ਜਿਨ੍ਹਾਂ ਨੂੰ ਨੀਂਦ ਪਿਆਰੀ ਆ, ਉਹ ਬਿਲਕੁਲ ਨਾ ਆਇਓ, ਕਿਉਂਕਿ ਸਾਨੂੰ ਸੱਚੇ ਭਗਤਾਂ ਦੀ ਲੋੜ ਆ, ਪਰਮਾਤਮਾ ਨੂੰ ਮਿਲਣਾ ਆ, ਗਲਤ ਬੰਦਿਆਂ ਦੀ ਲੋੜ ਨਹੀਂ। ਬਾਬਾ ਜੀ ਨੇ ਕਿਹਾ ਸੀ ਕਿ ਨਾਮ ਜਪਿਆ ਹੋਵੇ, ਕਿਸੇ ਦਾ ਵੀ ਨਾਮ ਜਪਿਆ ਹੋਵੇ, ਚਾਹੇ ਰਾਮ ਕਹੋ, ਚਾਹੇ ਅੱਲਾ, ਚਾਹੇ ਕ੍ਰਿਸ਼ਨ। ਬਾਬਾ ਜੀ ਕਹਿੰਦੇ ਸੀ ਭਗਤੀ ਕੀਤੀ ਹੋਈ ਹੋਵੇ, ਜੇ ਸੱਚੇ ਦਿਲੋਂ ਭਗਤੀ ਕੀਤੀ ਹੋਈ ਹੋਊਗੀ, ਜਦੋਂ ਸਲੇਰਨ ਧਾਮ ਆਊਗਾ, ਸਲੇਰਨ ਧਾਮ ਨੂੰ ਵਰਦਾਨ ਆ। ਬਾਬਾ ਜੀ ਨੇ ਕਿਹਾ ਸੀ ਕਿ ਜਦੋਂ ਇੱਥੇ ਜਾਗਰਣ ਹੋਊਗਾ, ਨਾਮ ਦੇ ਹੁਲਾਰੇ ਆਉਣਗੇ, ਭਗਤ ਉਹਦੇ ਹੁਲਾਰਿਆਂ 'ਚ ਰੰਗੇ ਜਾਣਗੇ। ਜਿਨ੍ਹਾਂ ਜਿਨ੍ਹਾਂ ਨੂੰ ਵੀ ਸਲੇਰਨ ਧਾਮ ਬਾਬਾ ਜੀ ਦਾ ਹੁਲਾਰਾ ਆਉਂਦਾ, ਉਹਨਾਂ ਦੀ ਪਿਛਲੇ ਜਨਮਾਂ ਦੀ ਭਗਤੀ, ਇਸ ਜਨਮ ਦਾ ਜੋ ਨਾਮ ਭਜਨ ਮਿਲਿਆ, ਉਹ ਇਕੱਠਾ ਜਦੋਂ ਹੁੰਦਾ, ਤੁਸੀਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਨਾਮ ਦਾ ਹੁਲਾਰਾ ਆਉਣਾ ਸ਼ੁਰੂ ਹੋ ਗਿਆ, ਉਹ ਜ਼ਰੂਰ ਵਿਚਾਰ।